ਪ੍ਰਭੂ ਪਰਮੇਸ਼ਰ ਦੇ ਨਾਮ ਦੀ ਸਤੁਤੀ ਹੋਵੇ, ਜਿਸ ਪਰਮੇਸ਼ਰ ਨੇ ਇੱਕ ਵਾਰ ਫਿਰ ਆਪਣਾ ਵਚਨ ਸਾਨੂੰ ਸਿੱਖਣ ਦੇ ਲਈ ਮੌਕਾ ਦਿੱਤਾ ਆ। ਅਸੀਂ ਲਗਾਤਾਰ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖ ਰਹੇ ਹਾਂ। ਅਸੀਂ ਸਭ ਤੋਂ ਪਹਿਲਾਂ ਸਿੱਖਿਆ ਸੀ ਬਾਈਬਲ ਕਿਵੇਂ ਪੜ੍ਹਨੀ ਆ, ਔਰ ਉਸ ਦੇ ਵਿੱਚ ਦੂਸਰਾ ਪਾਠ ਬਾਈਬਲ ਪੜ੍ਹਨ ਦੇ ਵਿੱਚ ਜਲਦਬਾਜ਼ੀ ਨਹੀਂ ਕਰਨੀ। ਔਰ ਤੀਸਰਾ ਲੈਸਨ ਜੋ ਸਾਡਾ ਸੀ, ਉਹਦੇ ਵਿੱਚ ਅਸੀਂ ਦੇਖਿਆ ਕਿ ਪਰਮੇਸ਼ਰ ਦੇ ਵਚਨ ਨੂੰ ਅਸੀਂ ਖੋਜਣਾ ਆ, ਢੂੰਡਣਾ ਆ, ਉਹਦੇ ਵਿੱਚੋਂ ਲੱਭ ਕੇ ਫਿਰ ਪ੍ਰਭੂ ਦੇ ਵਚਨਾਂ ਨੂੰ ਪੜ੍ਹਨਾ ਆ। ਸੋ ਅੱਜ ਅਸੀਂ ਦੇਖਣ ਦੇ ਲਈ ਜਾ ਰਹੇ ਹਾਂ, ਪ੍ਰਭੂ ਦਾ ਵਚਨ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਆਪਣੀ ਬੁੱਧ ਦੇ ਉੱਪਰ ਨਿਰਭਰ ਨਹੀਂ ਰਹਿਣਾ ਜਾਂ ਆਪਣੀ ਸਮਝ, ਆਪਣੀ ਬੁੱਧ ਦਾ ਸਹਾਰਾ ਨਹੀਂ ਲੈਣਾ। ਕਿਸ ਬੁੱਧ ਦੀ ਮੈਂ ਗੱਲ ਕਰ ਰਿਹਾ ਹਾਂ? ਜੋ ਸੰਸਾਰਿਕ ਬੁੱਧ ਆ, ਜੋ ਇੱਕ ਸਰੀਰਕ ਬੁੱਧ ਆ, ਅਸੀਂ ਉਹਦੇ ਨਾਲ ਪਰਮੇਸ਼ਰ ਦੇ ਵਚਨਾਂ ਨੂੰ ਕਦੀ ਵੀ ਸਮਝ ਨਹੀਂ ਸਕਦੇ। ਔਰ ਪਰਮੇਸ਼ਰ ਦੇ ਵਚਨ ਨੂੰ ਅਸੀਂ ਕਿਉਂ ਲਗਾਤਾਰ ਸਿੱਖ ਰਹੇ ਹਾਂ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਉਪਦੇਸ਼, ਸਿੱਖਿਆਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਆ। ਔਰ ਅਗਰ ਅਸੀਂ ਪਰਮੇਸ਼ਰ ਦੇ ਵਚਨ ਨੂੰ ਨਹੀਂ ਸਿੱਖਾਂਗੇ ਤਾਂ ਜੋ ਨਦੀ, ਜੋ ਦਰਿਆ ਗਲਤ ਸਿੱਖਿਆਵਾਂ ਦਾ ਵਹਿ ਰਿਹਾ ਆ, ਬਹੁਤ ਸਾਰੇ ਲੋਕ ਉਹਦੇ ਵਿੱਚ ਵਹਿ ਜਾਣਗੇ ਔਰ ਜੋ ਪ੍ਰਭੂ ਦੇ ਵਚਨ ਦਾ ਖਰਾ ਪ੍ਰਚਾਰ ਆ, ਉਪਦੇਸ਼ ਆ, ਉਹ ਸਾਹਮਣੇ ਨਹੀਂ ਆਊਗਾ। ਇਸ ਲਈ ਜ਼ਰੂਰੀ ਆ ਕਿ ਪਰਮੇਸ਼ਰ ਦੇ ਵਚਨਾਂ ਨੂੰ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਸਿੱਖਣਾ, ਉਹਨਾਂ ਨੂੰ ਸਮਝਣਾ ਔਰ ਫਿਰ ਖਰਾ ਉਪਦੇਸ਼ ਅੱਗੇ ਲੈ ਕੇ ਚੱਲਣਾ। ਉਹਦੇ ਲਈ ਪ੍ਰਭੂ ਦਾ ਦਾਸ ਪਹਿਲਾਂ ਹੀ ਸਾਨੂੰ ਇਸ ਗੱਲ ਦੀ ਚੇਤਾਵਨੀ ਦਿੰਦਾ ਆ। ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੇਖਾਂਗੇ ਦੂਸਰਾ ਤਿਮੋਥਿਉਸ ਚਾਰ ਅਧਿਆਏ ਔਰ ਉਸ ਦਾ ਤਿੰਨ ਔਰ ਚਾਰ ਵਚਨ। ਦੂਸਰਾ ਤਿਮੋਥਿਉਸ ਚਾਰ ਅਧਿਆਏ ਉਸ ਦਾ ਤਿੰਨ ਔਰ ਚਾਰ ਵਚਨ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜਾਂਗੇ।
ਕਿਉਂ ਜੋ ਉਹ ਸਮਾਂ ਆਵੇਗਾ ਜਦੋਂ ਉਹ ਖਰੀ ਸਿੱਖਿਆ ਨੂੰ ਨਾ ਸਹਿਣਗੇ, ਪਰ ਕੰਨਾਂ ਦੀ ਜਲੂਣ ਦੇ ਕਾਰਨ ਆਪਣਿਆਂ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਢੇਰ ਸਾਰੇ ਗੁਰੂ ਧਾਰਨਗੇ ਅਤੇ ਸਚਾਈ ਤੋਂ ਕੰਨਾਂ ਨੂੰ ਫੇਰ ਕੇ ਖਿਆਲੀ ਕਹਾਣੀਆਂ ਦੀ ਵੱਲ ਫਿਰਨਗੇ।
ਸੋ ਇਧਰ ਪ੍ਰਭੂ ਦਾ ਦਾਸ ਪੌਲਸ ਲਿਖਦਾ ਆ ਕਿ ਇਹੋ ਜਿਹਾ ਸਮਾਂ ਆਊਗਾ, ਅੰਤ ਦਾ ਸਮਾਂ ਆ, ਜਿਸ ਦੇ ਵਿੱਚ ਅੱਜ ਲੋਕ ਵੀ ਖਰਾ ਉਪਦੇਸ਼ ਸੁਣਨ ਦੀ ਬਜਾਏ ਆਪਣੇ ਲਈ ਬਹੁਤ ਸਾਰੀਆਂ ਇਹੋ ਜਿਹੀਆਂ ਕਥਾ ਕਹਾਣੀਆਂ ਨੂੰ ਸੁਣਨਾ ਪਸੰਦ ਕਰਦੇ ਆ ਔਰ ਇਹੋ ਜਿਹੀਆਂ ਗੱਲਾਂ ਨੂੰ ਸੁਣਨਾ ਪਸੰਦ ਕਰਦੇ ਆ ਜੋ ਉਹਨਾਂ ਨੂੰ ਬੜੀਆਂ ਲਾਭਵੰਤ ਲੱਗਦੀਆਂ ਆ, ਜੋ ਉਹਨਾਂ ਦੇ ਫਾਇਦੇ ਲਈ ਹੁੰਦੀਆਂ ਆ। ਲੇਕਿਨ ਜੋ ਖਰਾ ਉਪਦੇਸ਼ ਆ ਉਹਨੂੰ ਸੁਣਨ ਦੇ ਲਈ, ਉਹਨੂੰ ਸਿੱਖਣ ਦੇ ਲਈ, ਉਹਨੂੰ ਸਮਝਣ ਦੇ ਲਈ ਧਿਆਨ ਨਹੀਂ ਕਰਦੇ, ਬਲਕਿ ਜੋ ਉਹਨਾਂ ਨੂੰ ਚੰਗਾ ਲੱਗਦਾ ਸਿਰਫ ਉਹੀ ਸੁਣਨਾ ਪਸੰਦ ਕਰਦੇ ਆ।
ਇਸ ਲਈ ਉਹ ਆਪਣੇ ਲਈ ਬਾਹਲੇ ਉਪਦੇਸ਼ਕ ਲੱਭਦੇ ਆ ਔਰ ਖਰੇ ਉਪਦੇਸ਼ ਤੋਂ ਆਪਣੇ ਕੰਨਾਂ ਨੂੰ ਬੰਦ ਕਰਦੇ ਆ। ਲੇਕਿਨ ਇਹ ਚੱਲ ਰਹੇ ਸਮੇਂ ਦੇ ਵਿੱਚ ਸਾਨੂੰ ਜਿਸ ਪ੍ਰਕਾਰ ਪ੍ਰਭੂ ਦੇ ਆਤਮਾ ਦੇ ਦੁਆਰਾ ਇਹ ਵਚਨ ਲਿਖਿਆ ਗਿਆ, ਸਾਨੂੰ ਸਿੱਖਣ ਦੀ, ਸਮਝਣ ਦੀ ਜ਼ਰੂਰਤ ਆ, ਕਿਉਂਕਿ ਇਹ ਕੋਈ ਮਨੁੱਖ ਦੀ ਲਿਖੀ ਹੋਈ ਕਿਤਾਬ ਨਹੀਂ, ਬਲਕਿ ਇਹਦੇ ਵਿੱਚ ਲਿਖਿਆ ਇਹ ਪ੍ਰਭੂ ਦਾ ਵਚਨ ਆ। ਔਰ ਹਰ ਇੱਕ ਭਗਤ ਜਨ, ਹਰ ਇੱਕ ਪਰਮੇਸ਼ਰ ਦਾ ਜਨ, ਜਦ ਉਹਨਾਂ ਦੇ ਉੱਤੇ ਪਰਮੇਸ਼ਰ ਦਾ ਆਤਮਾ ਕੰਟਰੋਲ ਕਰਦਾ ਸੀ, ਫਿਰ ਹੀ ਉਹ ਆਤਮਾ ਦੇ ਵਿੱਚ ਭਰਪੂਰ ਹੋ ਕੇ ਭਵਿੱਖਬਾਣੀ ਪ੍ਰਭੂ ਦੇ ਵਚਨ ਨੂੰ ਬੋਲਦੇ ਸੀ। ਉਹਦੇ ਲਈ ਪ੍ਰਭੂ ਦਾ ਦਾਸ ਪਤਰਸ ਇਸ ਪ੍ਰਕਾਰ ਪ੍ਰਭੂ ਦੇ ਵਚਨ ਦੇ ਵਿੱਚੋਂ ਅਸੀਂ ਦੇਖਦੇ ਲਿਖਦਾ ਆ, ਦੂਸਰਾ ਪਤਰਸ ਇੱਕ ਅਧਿਆਇ ਔਰ ਉਸ ਦਾ ਵੀਹ ਔਰ ਇੱਕੀ ਵਚਨ।
ਕਿ
ਦੂਸਰਾ ਪਤਰਸ ਇੱਕ ਅਧਿਆਇ ਉਸ ਦਾ ਵੀਹ ਔਰ ਇੱਕੀ ਵਚਨ।
ਕਿ ਪਹਿਲਾਂ ਤੁਸੀਂ ਇਹ ਜਾਣਦੇ ਹੋ
ਇਧਰ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਪਹਿਲਾਂ ਤੁਸੀਂ ਹਾਂ
ਇਹ ਜਾਣਦੇ ਹੋ ਭਈ ਧਰਮ ਪੁਸਤਕ ਦੇ ਕਿਸੇ ਅਗੰਮ ਵਾਕ ਦਾ ਅਰਥ ਆਪਣੇ ਯਤਨ ਨਾਲ ਨਹੀਂ ਹੁੰਦਾ,
ਇਹ ਜਾਣਦੇ ਹੋ ਕਿ ਧਰਮ ਪੁਸਤਕ ਦਾ ਕੋਈ ਵੀ ਅਗੰਮ ਵਾਕ ਆਪਣੇ ਵੱਲੋਂ ਆਪਣੀ ਬੁੱਧ ਦੇ ਨਾਲ ਨਹੀਂ ਹੁੰਦਾ।
ਕਿਉਂ ਜੋ ਕੋਈ ਅਗੰਮ ਵਾਕ ਮਨੁੱਖ ਦੀ ਇੱਛਾ ਤੋਂ ਕਦੇ ਨਹੀਂ ਆਇਆ,
ਕੋਈ ਵੀ ਅਗੰਮ ਵਾਕ ਮਨੁੱਖ ਦੀ ਇੱਛਾ ਤੋਂ ਨਹੀਂ ਆਇਆ,
ਸਗੋਂ ਮਨੁੱਖ ਪਵਿੱਤਰ ਆਤਮਾ ਦੇ ਉਕਾਸਨ ਨਾਲ
ਸਗੋਂ ਮਨੁੱਖ ਪਵਿੱਤਰ ਆਤਮਾ ਦੇ ਉਕਾਸਨ ਬੋਲੇ ਤੋਂ ਉਭਾਰੇ ਜਾਣ ਦੇ ਨਾਲ
ਪਰਮੇਸ਼ਵਰ ਦੀ ਵੱਲੋਂ ਬੋਲਦੇ ਸਨ।
ਕਿਹਦੇ ਵੱਲੋਂ ਬੋਲਦੇ ਸੀ?
ਪਰਮੇਸ਼ਵਰ।
ਪਰਮੇਸ਼ਰ ਦੀ ਵੱਲੋਂ ਬੋਲਦੇ ਸੀ। ਸੋ ਇਸ ਲਈ ਜ਼ਰੂਰੀ ਆ, ਸਭ ਤੋਂ ਪਹਿਲੀ ਗੱਲ ਪ੍ਰਭੂ ਦਾ ਦਾਸ ਸਾਨੂੰ ਇਹ ਜਾਣੂ ਕਰਾ ਰਿਹਾ ਆ ਕਿ ਪਰਮੇਸ਼ਰ ਦਾ ਆਤਮਾ, ਪਰਮੇਸ਼ਰ ਦਾ ਆਤਮਾ ਜਦ ਇੱਕ ਵਿਅਕਤੀ ਦੇ ਉੱਤੇ ਕੰਟਰੋਲ ਕਰਦਾ ਆ, ਤਦ ਹੀ ਸਹੀ ਵਚਨਾਂ ਦੀ ਸਿੱਖਿਆ ਨੂੰ ਉਹ ਸਾਹਮਣੇ ਲੈ ਕੇ ਆ ਸਕਦਾ ਆ। ਨਹੀਂ ਤਾਂ ਅੱਜ ਦੇ ਸਮੇਂ ਦੇ ਵਿੱਚ ਅਗਰ ਅਸੀਂ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਪਰਮੇਸ਼ਰ ਦੇ ਵਚਨਾਂ ਨੂੰ ਨਹੀਂ ਸਿੱਖਾਂਗੇ, ਨਹੀਂ ਸਮਝਾਂਗੇ, ਤਾਂ ਅਗਰ ਵਚਨ ਪੜ੍ਹਦੇ ਸਮੇਂ ਆਪਣੀ ਬੁੱਧ ਦਾ ਸਹਾਰਾ ਲੈ ਲਿਆ, ਤਾਂ ਅਸੀਂ ਪ੍ਰਚਾਰ ਕਰਦੇ ਸਮੇਂ ਵੀ, ਸਿਖਾਉਂਦੇ ਸਮੇਂ ਵੀ ਇਸੇ ਵਚਨ ਨੂੰ ਤੋੜ ਮਰੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰ ਦੇਵਾਂਗੇ, ਜਿਹਦੇ ਕਾਰਨ ਬਹੁਤ ਸਾਰੇ ਗਲਤ ਉਪਦੇਸ਼ ਨਿਕਲ ਕੇ ਸਾਹਮਣੇ ਆ ਗਏ ਆ। ਲੋਕਾਂ ਨੇ ਆਪਣੀ ਬੁੱਧ ਦੇ ਨਾਲ ਬਹੁਤ ਸਾਰੇ ਉਪਦੇਸ਼ ਬਣਾ ਦਿੱਤੇ ਆ। ਪਰ ਅਗਰ ਪ੍ਰਭੂ ਦੇ ਵਚਨ ਨੂੰ ਅਸੀਂ ਸਮਝਣਾ ਆ, ਸਿੱਖਣਾ ਆ, ਤਾਂ ਜ਼ਰੂਰਤ ਆ ਕਿ ਪਰਮੇਸ਼ਰ ਦਾ ਆਤਮਾ ਹੀ ਸਾਨੂੰ ਸਿਖਾਵੇ। ਕਿਉਂ? ਕਿਉਂਕਿ ਇਹ ਵਚਨ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਲਿਖਿਆ ਗਿਆ ਹੈ। ਬੇਸ਼ੱਕ ਪਰਮੇਸ਼ਰ ਨੇ ਚਾਲੀ ਲੋਕਾਂ ਨੂੰ ਇਸਤੇਮਾਲ ਕੀਤਾ, ਲੇਕਿਨ ਉਹਨਾਂ ਦੇ ਉੱਤੇ ਪਰਮੇਸ਼ਰ ਦੇ ਆਤਮਾ ਨੇ ਕੰਟਰੋਲ ਕੀਤਾ ਔਰ ਫਿਰ ਹੀ ਉਹਨਾਂ ਨੇ ਪਰਮੇਸ਼ਰ ਦੇ ਵਚਨ ਨੂੰ ਲਿਖਿਆ। ਔਰ ਇਹਦਾ ਸਬੂਤ ਸਾਨੂੰ ਮਿਲਦਾ ਆ ਕਿ ਜਦੋਂ ਅਸੀਂ ਇਹਨੂੰ ਪੜ੍ਹਦੇ ਆ, ਇਹਦੇ ਵਿੱਚ ਆਪਸ 'ਚ ਕੋਈ ਵੀ ਵਿਰੋਧ ਨਹੀਂ ਆ।
ਕੋਈ ਵਿਰੋਧਤਾ ਅਸੀਂ ਇਸ ਵਚਨ ਦੇ ਵਿੱਚ ਨਹੀਂ ਦੇਖਦੇ, ਬਲਕਿ ਇੱਕ ਵਚਨ ਦੂਸਰੇ ਵਚਨ ਨੂੰ ਕਲੀਅਰ ਕਰਦਾ ਜਾ ਰਿਹਾ ਆ, ਇੱਕ ਵਚਨ ਦੂਸਰੇ ਵਚਨ ਦੇ ਉੱਪਰ ਪ੍ਰਕਾਸ਼ ਪਾਉਂਦਾ ਜਾ ਰਿਹਾ ਆ। ਔਰ ਇਹਦਾ ਇਹ ਸਬੂਤ ਆ ਕਿ ਇਹ ਵਚਨ ਕਿਸੇ ਮਨੁੱਖ ਨੇ ਨਹੀਂ, ਬਲਕਿ ਪਰਮੇਸ਼ਰ ਦੇ ਆਤਮਾ ਨੇ ਲਿਖਾਇਆ ਆ। ਇਸ ਲਈ ਜ਼ਰੂਰੀ ਆ ਕਿ ਪਰਮੇਸ਼ਰ ਦੇ ਵਚਨ ਨੂੰ ਪਰਮੇਸ਼ਰ ਦੇ ਆਤਮਾ ਦੇ ਦੁਆਰਾ ਸਮਝਣਾ। ਸਾਡੀ ਇਹ ਪ੍ਰਾਰਥਨਾ ਹੋਣੀ ਚਾਹੀਦੀ ਆ। ਔਰ ਦਾਊਦ ਇਹ ਪ੍ਰਾਰਥਨਾ ਕਰਦਾ ਆ, ਉਹ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਦੇਖਦੇ ਹਾਂ, ਜ਼ਬੂਰਾਂ ਦੀ ਪੋਥੀ ਔਰ ਉਸ ਦਾ ਇੱਕ ਸੌ ਉੱਨੀ ਅਧਿਆਏ ਔਰ ਉਸ ਦਾ ਅਠਾਰਾਂ ਵਚਨ। ਜ਼ਬੂਰਾਂ ਦੀ ਪੋਥੀ ਇੱਕ ਸੌ ਉੱਨੀ ਔਰ ਉਹਦਾ ਅਠਾਰਾਂ ਵਚਨ।
ਮੇਰੀਆਂ ਅੱਖਾਂ ਖੋਲ੍ਹ, ਭਈ ਮੈਂ ਤੇਰੀ ਵਿਵਸਥਾ ਦੀਆਂ ਅਚਰਜ ਗੱਲਾਂ ਨੂੰ ਵੇਖਾਂ।
ਦੇਖੋ, ਪ੍ਰਭੂ ਦਾ ਦਾਸ ਦਾਊਦ ਕਹਿੰਦਾ, ਮੇਰੀਆਂ ਅੱਖਾਂ ਖੋਲ ਕਿ ਮੈਂ ਤੇਰੀ ਵਿਵਸਥਾ ਦੀਆਂ ਅਚਰਜ ਗੱਲਾਂ ਨੂੰ ਸਿੱਖ ਲਵਾਂ, ਸਮਝ ਲਵਾਂ। ਕਿਉਂ? ਉਹਦਾ ਅਸੀਂ ਇੱਕ ਸੌ ਪੱਚੀ ਵਚਨ ਪੜਾਂਗੇ। ਜ਼ਬੂਰਾਂ ਦੀ ਪੋਥੀ ਇੱਕ ਸੌ ਉੱਨੀ ਅਧਿਆਏ, ਪਹਿਲਾਂ ਅਸੀਂ ਅਠਾਰਾਂ ਪੜ੍ਹਿਆ, ਫਿਰ ਇੱਕ ਸੌ ਪੱਚੀ ਵਚਨ।
ਮੈਂ ਤੇਰਾ ਸੇਵਕ ਹਾਂ, ਮੈਨੂੰ ਸਮਝ ਬਖਸ਼, ਭਈ ਮੈਂ ਤੇਰੀਆਂ ਸਾਖੀਆਂ ਨੂੰ ਜਾਣਾਂ।
ਦੇਖੋ, ਮੈਂ ਤੇਰਾ ਸੇਵਕ ਹਾਂ, ਮੈਂ ਤੇਰਾ ਦਾਸ ਹਾਂ, ਮੈਨੂੰ ਸਮਝ ਦੇ ਪ੍ਰਭੂ, ਮੈਂ ਤੇਰੀ ਵਿਵਸਥਾ ਨੂੰ ਸਿੱਖ ਸਕਾਂ, ਸਮਝ ਸਕਾਂ। ਅਠਾਰਾਂ ਵਚਨ ਚ ਲਿਖਦਾ, ਮੇਰੀਆਂ ਅੱਖਾਂ ਨੂੰ ਖੋਲ। ਤੋ ਅੱਜ ਜ਼ਰੂਰਤ ਆ ਕਿ ਪਰਮੇਸ਼ਰ ਸਾਡੀਆਂ ਉਹਨਾਂ ਅੱਖਾਂ ਨੂੰ ਖੋਲੇ, ਸਾਨੂੰ ਸਮਝ ਦੇਵੇ, ਔਰ ਜਿਸ ਆਤਮਾ ਦੇ ਦੁਆਰਾ ਇਹ ਵਚਨ ਲਿਖਿਆ ਗਿਆ ਆ ਉਹਦੇ ਦੁਆਰਾ ਸਾਨੂੰ ਸਮਝ ਆ ਸਕੇ ਔਰ ਅਸੀਂ ਅੱਗੇ ਸਿਖਾ ਸਕੀਏ। ਇਸ ਲਈ ਪ੍ਰਭੂ ਪਰਮੇਸ਼ਰ ਦਾ ਵਚਨ ਅਸੀਂ ਆਪਣੀ ਸਮਝ, ਆਪਣੀ ਬੁੱਧ ਕਦੀ ਵੀ ਇਸਤੇਮਾਲ ਕਰਕੇ ਪਰਮੇਸ਼ਰ ਦੇ ਵਚਨਾਂ ਨੂੰ ਸਮਝ ਨਹੀਂ ਸਕਦੇ, ਕਿਉਂਕਿ ਜਦੋਂ ਮਨੁੱਖ ਨੂੰ ਸਮਝਣ ਦੀ ਆਪਣੀ ਬੁੱਧ ਨਾਲ ਕੋਸ਼ਿਸ਼ ਕਰਦਾ ਤਾਂ ਪ੍ਰਭੂ ਦਾ ਵਚਨ ਕਹਿੰਦਾ ਮਨੁੱਖ ਦੀ ਬੁੱਧ ਇਸ ਸੰਸਾਰ ਦੇ ਈਸ਼ਵਰ ਨੇ ਅੰਨੀ ਕਰਕੇ ਰੱਖੀ ਆ। ਜਦੋਂ ਹੀ ਆਦਮ ਔਰ ਹਵਾ ਨੇ ਪਾਪ ਕਰ ਦਿੱਤਾ, ਉਸ ਦਿਨ ਤੋਂ ਮਨੁੱਖ ਦੀ ਬੁੱਧ ਅੰਨੀ ਹੋ ਗਈ। ਦੂਸਰਾ ਕੁਰਿੰਥੀਆਂ ਚਾਰ ਦੀ ਚਾਰ ਤੇ ਲਿਖਿਆ, ਇਸ ਯੁੱਗ ਦੇ ਈਸ਼ਵਰ ਨੇ ਲੋਕਾਂ ਦੀ ਬੁੱਧ ਨੂੰ ਅੰਨਿਆ ਕੀਤਾ ਹੈ। ਤਾਂ ਜਦੋਂ ਲੋਕਾਂ ਦੀ ਬੁੱਧ ਅੰਨੀ ਹੋ ਚੁੱਕੀ ਆ, ਬੁੱਧ ਦੇ ਉੱਪਰ ਹਨੇਰਾ ਆ, ਤਦ ਅਸੀਂ ਆਪਣੀ ਬੁੱਧ ਦੇ ਨਾਲ ਇਸ ਪਵਿੱਤਰ ਵਚਨਾਂ ਨੂੰ ਸਮਝ ਨਹੀਂ ਸਕਦੇ। ਤਾਂ ਫਿਰ ਸਮਝਣਾ ਆ ਤਾਂ ਫਿਰ ਪ੍ਰਭੂ ਦਾ ਦਾਸ ਆਤਮਾ ਦੇ ਵਿੱਚ ਭਰਪੂਰ ਹੋ ਕੇ ਜਦ ਸੁਭ ਸਮਾਚਾਰ ਪ੍ਰਚਾਰ ਕਰਦਾ ਆ, ਤਾਂ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਤੇਰੇ ਵਚਨਾਂ ਦਾ ਖੁੱਲਣਾ ਚਾਨਣ ਦਿੰਦਾ ਔਰ ਸਿੱਧੇ ਸਾਦੇ ਲੋਕਾਂ ਨੂੰ ਸਮਝ ਬਖਸ਼ਦਾ ਆ। ਤਦ ਇੱਕ ਵਿਅਕਤੀ ਦੀ ਸਮਝ ਖੁੱਲ ਜਾਂਦੀ ਆ। ਸਭ ਤਦ ਉਹਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲਾ ਕਦਮ ਜੋ ਹੁੰਦਾ ਆ, ਉਹ ਗੋਡੇ ਟੇਕ ਕੇ ਪ੍ਰਭੂ ਦੇ ਵਚਨਾਂ ਨੂੰ ਕਬੂਲ ਕਰਦਾ ਆ, ਉਹ ਖੁਸ਼ਖਬਰੀ ਨੂੰ ਕਬੂਲ ਕਰਦਾ ਆ ਕਿ ਸੱਚਮੁੱਚ ਪ੍ਰਭੂ ਯੀਸ਼ੂ ਮੇਰਾ ਪ੍ਰਭੂ ਅਤੇ ਮੁਕਤੀ ਦਾਤਾ ਪਰਮੇਸ਼ਰ ਆ। ਉਹਦੇ ਅੰਦਰ ਪ੍ਰਭੂ ਦਾ ਵਚਨ ਆਉਂਦਾ, ਚਾਨਣ ਆਉਂਦਾ ਔਰ ਹਨੇਰਾ ਦੂਰ ਹੋ ਜਾਂਦਾ ਔਰ ਇੱਕ ਵਿਅਕਤੀ ਦੀ ਬੁੱਧ ਖੁੱਲ ਜਾਂਦੀ ਆ। ਫਿਰ ਅਗਲਾ ਕਦਮ ਉਹ ਬੜੀ ਨਮਰਤਾ ਸਹਿਤ ਪ੍ਰਭੂ ਦੇ ਕਦਮਾਂ 'ਚ ਬੈਠ ਕੇ ਦੀਨ ਹੁੰਦੇ ਹੋਏ, ਨਮਰ ਹੁੰਦੇ ਹੋਏ ਪ੍ਰਭੂ ਅੱਗੇ ਪ੍ਰਾਰਥਨਾ ਕਰਦਾ, ਪ੍ਰਭੂ ਮੈਨੂੰ ਆਪਣੇ ਵਚਨ ਸਿਖਾ। ਫਿਰ ਇੱਕ ਅਗਲਾ ਪ੍ਰਕਾਸ਼ਨ ਸ਼ੁਰੂ ਹੁੰਦਾ ਆ, ਫਿਰ ਪ੍ਰਭੂ ਦਾ ਵਚਨ ਉਹਨੂੰ ਖੁੱਲ੍ਹ ਕੇ ਮਿਲਣਾ ਸ਼ੁਰੂ ਹੋ ਜਾਂਦਾ ਆ। ਕਿਉਂ? ਕਿਉਂਕਿ ਉਹ ਪ੍ਰਭੂ ਦੇ ਆਤਮਾ ਦੇ ਅਧੀਨ ਹੋ ਜਾਂਦਾ ਆ। ਸੋ ਉਸੇ ਪ੍ਰਕਾਰ ਅਗਰ ਅੱਜ ਤੱਕ ਸਾਡੀ ਬੁੱਧ ਨਹੀਂ ਖੁੱਲੀ ਤਾਂ ਜ਼ਰੂਰੀ ਆ ਕਿ ਪਰਮੇਸ਼ਰ ਦੇ ਵਚਨ ਦੀ ਖੁਸ਼ਖਬਰੀ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ, ਪ੍ਰਭੂ ਯੀਸ਼ੂ ਨੂੰ ਆਪਣਾ ਪ੍ਰਭੂ ਅਤੇ ਮੁਕਤੀ ਦਾਤਾ ਕਰਕੇ ਕਬੂਲ ਕਰਨਾ, ਤਦ ਹੀ ਇਹਨਾਂ ਵਚਨਾਂ ਦੀ ਸਾਨੂੰ ਸਮਝ ਆ ਸਕਦੀ ਆ, ਨਹੀਂ ਤਾਂ ਅਸੀਂ ਆਪਣੀ ਬੁੱਧ ਦੇ ਨਾਲ ਕਦੇ ਵੀ ਸਮਝ ਨਹੀਂ ਸਕਦੇ। ਸੋ ਇਸ ਲਈ ਪ੍ਰਭੂ ਦੇ ਕਦਮਾਂ 'ਚ ਬੈਠ ਕੇ ਪ੍ਰਭੂ ਦੇ ਆਤਮਾ ਦੇ ਦੁਆਰਾ ਪ੍ਰਭੂ ਦੇ ਵਚਨਾਂ ਨੂੰ ਸਮਝਣਾ। ਤੇ ਅਗਰ ਅਸੀਂ ਸੋਚਦੇ ਹਾਂ ਕਿ ਨਹੀਂ, ਸਾਨੂੰ ਸਿੱਖਣ ਦੀ ਜ਼ਰੂਰਤ ਨਹੀਂ ਆ, ਅਸੀਂ ਬਹੁਤ ਗਿਆਨੀ ਆ, ਸਾਨੂੰ ਸਭ ਕੁਝ ਆਉਂਦਾ ਆ, ਤਾਂ ਪਰਮੇਸ਼ਰ ਗਿਆਨੀਆਂ ਨੂੰ ਜਾਂ ਬਹੁਤ ਬੁੱਧਵਾਨਾਂ ਨੂੰ ਪਸੰਦ ਨਹੀਂ ਕਰਦਾ। ਪਰਮੇਸ਼ਰ ਕਿੰਨਾ ਲੋਕਾਂ ਨੂੰ ਪਸੰਦ ਕਰਦਾ ਆ? ਲੂਕਾ ਸੁਭ ਸਮਾਚਾਰ ਦਸ ਅਧਿਆਏ ਔਰ ਉਸ ਦਾ ਅਸੀਂ ਸਤਾਰਾਂ ਵਚਨ ਤੋਂ ਪੜਾਂਗੇ। ਲੂਕਾ ਸੁਭ ਸਮਾਚਾਰ ਦਸ ਅਧਿਆਏ ਉਸ ਦੇ ਸਤਾਰਾਂ ਵਚਨ ਤੋਂ ਅਸੀਂ ਪੜਾਂਗੇ।
ਉਹ ਸੱਤਰ ਆਨੰਦ ਨਾਲ ਮੁੜੇ ਅਰ ਬੋਲੇ ਕਿ ਪ੍ਰਭੂ ਜੀ, ਤੇਰਾ ਨਾਮ ਕਰਕੇ ਭੂਤ ਵੀ ਸਾਡੇ ਵੱਸ ਵਿੱਚ ਹਨ। ਉਸ ਨੇ ਉਹਨਾਂ ਨੂੰ ਆਖਿਆ, ਮੈਂ ਸ਼ੈਤਾਨ ਨੂੰ ਬਿਜਲੀ ਵਾਂਗੂ ਆਕਾਸ਼ ਤੋਂ ਡਿੱਗਾ ਹੋਇਆ ਡਿੱਠਾ। ਵੇਖੋ, ਮੈਂ ਤੁਹਾਨੂੰ ਸੱਪਾਂ ਅਤੇ ਠੂੰਹਿਆਂ ਦੇ ਲਿਤਾੜਨ ਦਾ ਅਰ ਵੈਰੀ ਦੀ ਸਾਰੀ ਸ਼ਕਤੀ ਉੱਤੇ ਇਖਤਿਆਰ ਦਿੱਤਾ ਹੈ ਅਤੇ ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਾ ਕਰੇਗੀ, ਪਰ ਇਸ ਤੋਂ ਆਨੰਦ ਨਾ ਹੋਵੋ।
ਪ੍ਰਭੂ ਯੀਸ਼ੂ ਚੇਲਿਆਂ ਨੂੰ ਕਹਿੰਦੇ, ਜਦ ਸੱਤਰ ਚੇਲੇ ਬੜੇ ਆਨੰਦ, ਬੜੀ ਖੁਸ਼ੀ ਮਨਾਉਂਦੇ ਹੋਏ ਵਾਪਸ ਆ ਰਹੇ ਆ, ਦੁਸ਼ਟ ਆਤਮਾ ਉਹਨਾਂ ਦੇ ਵੱਸ ਦੇ ਵਿੱਚ ਚੁੱਕੀਆਂ ਆ, ਅਜੀਬ ਕੰਮ ਹੋ ਰਹੇ ਆ, ਬੜੀ ਖੁਸ਼ੀ ਮਨਾਉਂਦੇ ਪ੍ਰਭੂ ਦੇ ਜਦ ਕੋਲ ਪਹੁੰਚੇ ਆ ਤਾਂ ਪ੍ਰਭੂ ਕਹਿੰਦਾ ਇਸ ਗੱਲ ਤੋਂ ਖੁਸ਼ ਨਾ ਹੋਵੋ ਕਿ ਬੜੇ ਅਜੀਬ ਕੰਮ ਹੋ ਰਹੇ ਆ, ਬਲਕਿ ਇਸ ਗੱਲ ਤੋਂ ਖੁਸ਼ ਹੋਵੋ ਕਿ ਤੁਹਾਡੇ ਨਾਮ ਸਵਰਗ ਦੇ ਵਿੱਚ ਲਿਖੇ ਗਏ ਆ। ਔਰ ਫਿਰ ਅੱਗੇ ਪ੍ਰਭੂ ਇੱਕਦਮ ਆਤਮਾ ਦੇ ਵਿੱਚ ਭਰਪੂਰ ਹੋ ਜਾਂਦੇ ਆ, ਆਨੰਦ ਕਰਦੇ ਆ, ਪਰਮੇਸ਼ਰ ਦਾ ਧੰਨਵਾਦ ਕਰਦੇ ਆ ਔਰ ਕੀ ਬੋਲਦੇ ਆ? ਹਾਂ
ਉਸੇ ਘੜੀ ਉਹ ਪਵਿੱਤਰ ਆਤਮਾ ਵਿੱਚ ਬਹੁਤ ਮਗਨ ਹੋ ਕੇ ਬੋਲਿਆ, ਹੇ ਪਿਤਾ, ਆਕਾਸ਼ ਅਤੇ ਧਰਤੀ ਦੇ ਮਾਲਕ,
ਹਾਂ, ਹੇ ਪਿਤਾ, ਆਕਾਸ਼ ਅਤੇ ਧਰਤੀ ਦੇ ਮਾਲਿਕ,
ਮੈਂ ਤੇਰਾ ਧੰਨਵਾਦ ਕਰਦਾ ਹਾਂ ਜੋ ਤੈਂ ਇਹਨਾਂ ਗੱਲਾਂ ਨੂੰ ਗਿਆਨੀਆਂ
ਮੈਂ ਤੇਰਾ ਧੰਨਵਾਦ ਕਰਦਾ ਹਾਂ, ਤੂੰ ਇਹਨਾਂ ਗੱਲਾਂ ਨੂੰ ਗਿਆਨੀਆਂ
ਅਤੇ ਬੁੱਧਵਾਨਾਂ ਤੋਂ ਲੁਕਾਇਆ
ਅਤੇ ਬੁੱਧਵਾਨਾਂ ਤੋਂ ਲੁਕਾਇਆ
ਔਰ ਉਹਨਾਂ ਨੂੰ ਇਆਣਿਆਂ ਉੱਤੇ ਪ੍ਰਗਟ ਕੀਤਾ।
ਅਤੇ ਉਹਨਾਂ ਨੂੰ ਬਾਲਕਾਂ ਦੇ ਉੱਪਰ, ਨਿਆਣਿਆਂ ਦੇ ਉੱਪਰ ਪ੍ਰਗਟ ਕਰ ਦਿੱਤਾ ਆ। ਪ੍ਰਭੂ ਕਿੰਨਾਂ ਦੇ ਉੱਪਰ ਇਹਨਾਂ ਗੱਲਾਂ ਨੂੰ, ਪਰਮੇਸ਼ਰ ਦੇ ਵਚਨਾਂ ਨੂੰ ਪ੍ਰਗਟ ਕਰਦਾ ਆ? ਜੋ ਇੱਕ ਬਾਲਕ ਦੇ ਸਮਾਨ ਆ, ਜੋ ਇੱਕ ਨਿਆਣੇ ਦੇ ਸਮਾਨ ਆ, ਜੋ ਇੱਕ ਬੱਚੇ ਦੇ ਸਮਾਨ ਆ। ਤੁਸੀਂ ਦੇਖਿਆ ਬੱਚਾ ਹਮੇਸ਼ਾ ਆਪਣੇ ਮਾਪੇ ਨੂੰ ਸਵਾਲ ਕਰਦਾ ਆ, ਬਾਪ ਆਹ ਗੱਲ ਕਿਸ ਪ੍ਰਕਾਰ ਆ, ਆਹ ਗੱਲ ਕਿਸ ਪ੍ਰਕਾਰ ਆ। ਇਹ ਸਾਰੀਆਂ ਗੱਲਾਂ ਕੀ ਦੱਸਦੀਆਂ ਕਿ ਬੱਚੇ ਦਾ ਸਿੱਖਣ ਦਾ ਮਨ ਆ।
ਤੇ ਜਦੋਂ ਸਾਡਾ ਸਿੱਖਣ ਦਾ ਮਨ ਹੋਊਗਾ ਨਾ, ਤਦ ਹੀ ਪਰਮੇਸ਼ਰ ਆਪਣੇ ਇਹਨਾਂ ਵਚਨਾਂ ਦੀ ਗਹਿਰਾਈ ਨੂੰ, ਆਪਣੇ ਵਚਨਾਂ ਨੂੰ ਸਾਨੂੰ ਸਿਖਾਊਗਾ। ਤੇ ਅਗਰ ਅਸੀਂ ਬੋਲਦੇ ਹਾਂ ਅਸੀਂ ਗਿਆਨੀ ਹਾਂ, ਅਸੀਂ ਬੁੱਧਵਾਨ ਹਾਂ, ਅਸੀਂ ਬੜੇ ਸਮਝ ਵਾਲੇ ਹਾਂ, ਤਾਂ ਪ੍ਰਭੂ ਇਧਰ ਆਨੰਦ ਕਰਦੇ ਹੋਏ ਭਰਪੂਰ ਹੋ ਕੇ ਪਰਮੇਸ਼ਰ ਦਾ ਧੰਨਵਾਦ ਕਰ ਰਹੇ ਔਰ ਬੋਲ ਰਹੇ ਕਿ ਹੇ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਕਿ ਤੂੰ ਇਹ ਗੱਲਾਂ ਗਿਆਨੀਆਂ ਤੋਂ, ਬੁੱਧ ਵਾਲਿਆਂ ਤੋਂ, ਸਮਝ ਵਾਲਿਆਂ ਤੋਂ ਛੁਪਾ ਕੇ ਰੱਖੀਆਂ, ਲੇਕਿਨ ਬਾਲਕਾਂ ਦੇ ਉੱਤੇ ਪ੍ਰਗਟ ਕਰ ਦਿੱਤੀਆਂ ਹੈ। ਅਗਰ ਅਸੀਂ ਪਰਮੇਸ਼ਰ ਦੇ ਵਚਨ ਨੂੰ ਸਿੱਖਣਾ ਤਾਂ ਜ਼ਰੂਰੀ ਆ, ਸਾਨੂੰ ਬਾਲਕ ਵਰਗਾ ਮਨ ਲੈਣਾ ਪਊਗਾ, ਸਾਨੂੰ ਬੱਚਿਆਂ ਵਰਗਾ ਮਨ ਲੈਣਾ ਪਊਗਾ। ਪ੍ਰਭੂ ਮੈਂ ਕੁਛ ਨਹੀਂ ਜਾਣਦਾ, ਪ੍ਰਭੂ ਤੂੰ ਮੈਨੂੰ ਸਿਖਾ। ਤਦ ਪਰਮੇਸ਼ਰ ਸਾਨੂੰ ਸਿਖਾਉਣਾ ਸ਼ੁਰੂ ਕਰ ਦੇਊਗਾ, ਕਿਉਂਕਿ ਪਰਮੇਸ਼ਰ ਅਜਿਹੇ ਜਨ ਉੱਤੇ ਨਿਗਾਹ ਰੱਖਦਾ ਆ ਜਿਹੜਾ ਉਸ ਦਾ ਵਚਨ ਸੁਣ ਕੇ ਥਰ ਥਰ ਕੰਬਦਾ ਆ, ਜੋ ਦੀਨ ਆ, ਜੋ ਨਮਰ ਆ। ਯਸ਼ਾਇਆ ਦੀ ਕਿਤਾਬ ਛਿਆਹਠ ਅਧਿਆਇ ਔਰ ਉਸ ਦਾ ਇੱਕ ਔਰ ਦੋ ਵਚਨ ਅਸੀਂ ਪੜਾਂਗੇ।
ਯਹੋਵਾ ਇਉਂ ਆਖਦਾ ਹੈ ਕਿ ਆਕਾਸ਼ ਮੇਰਾ ਸਿੰਘਾਸਨ ਅਤੇ ਧਰਤੀ ਮੇਰੇ ਪੈਰ ਰੱਖਣ ਦੀ ਚੌਂਕੀ ਹੈ। ਉਹ ਭਵਨ ਫਿਰ ਕਿਹੋ ਜਿਹਾ ਹੋਵੇਗਾ ਜੋ ਤੁਸੀਂ ਮੇਰੇ ਲਈ ਬਣਾਓਗੇ, ਅਤੇ ਮੇਰੀ ਆਰਾਮਗਾਹ ਫਿਰ ਕਿੱਥੇ ਹੋਵੇਗੀ?
ਹੂੰ
ਇਹਨਾਂ ਸਭਨਾਂ ਨੂੰ ਮੇਰੇ ਹੀ ਹੱਥ ਨੇ ਬਣਾਇਆ ਹੈ, ਇਉਂ ਇਹ ਸਭ ਹੋ ਗਏ।
ਹਾਂ, ਯਹੋਵਾ ਦਾ ਵਾਕ ਹੈ,
ਯਹੋਵਾ ਦਾ ਵਾਕ ਹੈ। ਮੈਂ ਅਜਿਹੇ ਜਨ ਉੱਤੇ ਨਿਗਾਹ ਰੱਖਾਂਗਾ,
ਮੈਂ ਅਜਿਹੇ ਜਨ ਉੱਤੇ ਨਿਗਾਹ ਰੱਖਦਾ ਹਾਂ, ਅਧੀਨ ਉੱਤੇ ਅਤੇ ਨਮਰ ਆਤਮਾ ਵਾਲੇ ਉੱਤੇ,
ਅਧੀਨ ਉੱਤੇ ਅਤੇ ਨਿਮਰ ਆਤਮਾ ਵਾਲੇ ਉੱਤੇ, ਜੋ ਮੇਰੇ ਵਚਨ ਤੋਂ ਕੰਬ ਜਾਂਦਾ ਹੈ।
ਜੋ ਮੇਰਾ ਵਚਨ ਸੁਣ ਕੇ ਥਰ ਥਰ ਕੰਬ ਜਾਂਦਾ ਆ, ਜੋ ਨਮਰ ਆ, ਜੋ ਨਮਰ ਆਤਮਾ ਵਾਲਾ ਆ, ਜੋ ਇੱਕ ਬੱਚੇ ਦਾ ਮਨ ਲੈ ਕੇ ਬੈਠਾ ਆ, ਪ੍ਰਭੂ ਦੇ ਕਦਮਾਂ ਦੇ ਵਿੱਚ ਗੋਡੇ ਟੇਕ ਕੇ ਵਚਨ ਖੋਲ ਕੇ ਬੈਠਾ, ਹੇ ਪਰਮੇਸ਼ਰ ਮੇਰੀਆਂ ਅੱਖਾਂ ਖੋਲ, ਮੈਂ ਤੇਰੇ ਵਚਨਾਂ ਨੂੰ ਸਿੱਖਣਾ ਚਾਹਣਾ ਆ। ਤਦ ਉਹਦੇ ਉੱਤੇ ਪ੍ਰਭੂ ਦਾ ਆਤਮਾ ਇਸ ਪ੍ਰਕਾਸ਼ਨ ਨੂੰ ਪਾਉਣਾ ਸ਼ੁਰੂ ਕਰ ਦਿੰਦਾ ਆ। ਤਦ ਉਹਦੀਆਂ ਅੰਦਰਲੀਆਂ ਅੱਖਾਂ ਖੁੱਲ ਜਾਂਦੀਆਂ ਆ, ਉਹ ਪ੍ਰਭੂ ਦੇ ਵਚਨਾਂ ਦੀ ਸੱਚਾਈ ਨੂੰ ਜਾਣ ਜਾਂਦਾ ਹੈ। ਤੇ ਅਗਰ ਸਾਡਾ ਮਨ ਨਹੀਂ ਆ, ਅਗਰ ਅਸੀਂ ਸੋਚਦੇ ਸਾਨੂੰ ਸਭ ਕੁਝ ਆਉਂਦਾ ਹੀ ਆ, ਤਾਂ ਫਿਰ ਪਰਮੇਸ਼ਰ ਯਸ਼ਾਇਆ ਚ ਬੋਲਦਾ, ਮੈਂ ਕਿਹਦੇ ਨਾਲ ਬੋਲਾਂ, ਮੈਂ ਕਿਹਦੇ ਨਾਲ ਗੱਲ ਕਰਾਂ? ਯਸ਼ਾਇਆ ਦੀ ਕਿਤਾਬ, ਮਾਫ ਕਰਨਾ, ਯਰਮੀਆ ਦੀ ਕਿਤਾਬ ਛੇ ਅਧਿਆਏ ਔਰ ਉਸ ਦਾ ਦਸ ਵਚਨ।
ਮੈਂ ਕਿਹਨੂੰ ਬੋਲਾਂ ਅਤੇ ਕਿਹਨੂੰ ਜਤਾਵਾਂ ਭਈ ਉਹ ਸੁਣਨ? ਵੇਖੋ, ਉਹਨਾਂ ਦੇ ਕੰਨ ਬੇਸੁੰਤੇ ਹਨ, ਉਹ ਧਿਆਨ ਨਹੀਂ ਦੇ ਸਕਦੇ। ਵੇਖੋ, ਯਹੋਵਾ ਦਾ ਵਚਨ ਉਹਨਾਂ ਲਈ ਇੱਕ ਨਿਆਦਰੀ ਹੈ, ਉਹ ਉਸ ਦੇ ਵਿੱਚੋਂ ਮਗਨ ਨਹੀਂ ਹਨ।
ਸੋ ਮੈਂ ਇੱਕ ਵਾਰ ਫਿਰ ਬੋਲਦਾ ਹਾਂ, ਯਰਮੀਆ ਦੀ ਕਿਤਾਬ ਛੇ ਅਧਿਆਏ ਔਰ ਉਸ ਦਾ ਦਸ ਵਚਨ ਦੁਬਾਰਾ ਅਸੀਂ ਪੜਾਂਗੇ।
ਮੈਂ ਕਿਹਨੂੰ ਬੋਲਾਂ ਅਤੇ ਕਿਹਨੂੰ ਜਤਾਵਾਂ ਭਈ ਉਹ ਸੁਣਨ?
ਮੈਂ ਕਿਹਨੂੰ ਬੋਲਾਂ, ਕਿਹਨੂੰ ਜਤਾਵਾਂ, ਭਈ ਉਹ ਸੁਣ।
ਵੇਖੋ, ਉਹਨਾਂ ਦੇ ਕੰਨ ਬੇਸੁੰਤੇ ਹਨ,
ਦੇਖੋ ਉਹਨਾਂ ਦੇ ਕੰਨ ਬੇਸੁੰਤੇ ਹਨ, ਉਹ ਧਿਆਨ ਨਹੀਂ ਦੇ ਸਕਦੇ।
ਉਹ ਧਿਆਨ ਨਹੀਂ ਦੇ ਸਕਦੇ। ਵੇਖੋ, ਯਹੋਵਾ ਦਾ ਵਚਨ ਉਹਨਾਂ ਲਈ ਇੱਕ ਨਿਆਦਰੀ ਹੈ,
ਵੇਖੋ ਯਹੋਵਾ ਦਾ ਵਚਨ ਉਹਨਾਂ ਦੇ ਲਈ ਨਿਰਾਦਰੀ ਆ।
ਉਹ ਉਸ ਦੇ ਵਿੱਚੋਂ ਮਗਨ ਨਹੀਂ ਹਨ।
ਉਹ ਉਹਦੇ ਨਾਲ ਮਗਨ ਨਹੀਂ ਹਨ। ਸੋ ਜਿਸ ਸਮੇਂ ਪ੍ਰਭੂ ਗੱਲ ਕਰ ਰਿਹਾ ਆ, ਉਸ ਸਮੇਂ ਦਾ ਜੋ ਮਾਹੌਲ ਆ, ਉਸ ਸਮੇਂ ਇੱਕ ਦਾਸ ਇੱਕ ਸੁਆਮੀ ਦੇ ਜਦੋਂ ਅਧੀਨ ਹੋ ਜਾਂਦਾ ਆ, ਤਾਂ ਉਸ ਦਾਸ ਨੂੰ ਲੈ ਕੇ ਇੱਕ ਲੱਕੜ ਦੇ ਚੰਗਾਠ ਦੇ ਕੋਲ ਜਾ ਕੇ ਉਹਦੇ ਕੰਨ ਦੇ ਵਿੱਚ ਇੱਕ ਛੇਕ ਕੀਤਾ ਜਾਂਦਾ ਆ। ਔਰ ਉਹ ਛੇਕ ਕਿਸ ਗੱਲ ਦੀ ਨਿਸ਼ਾਨੀ ਆ? ਕਿ ਇਹ ਕਿਸੇ ਦਾ ਦਾਸ ਬਣ ਚੁੱਕਾ ਆ, ਇਹ ਅੱਜ ਤੋਂ ਬਾਅਦ ਆਪਣੇ ਸੁਆਮੀ ਦੇ ਅਧੀਨ ਆ। ਸੁਆਮੀ ਇਹਨੂੰ ਬੋਲੂਗਾ ਔਰ ਫਿਰ ਇਹ ਕੰਮ ਕਰੂਗਾ, ਇਹ ਸੁਆਮੀ ਦੇ ਅਧੀਨ ਰਹੂਗਾ। ਤਾਂ ਪ੍ਰਭੂ ਇਧਰ ਬੋਲ ਰਿਹਾ ਕਿ ਤੁਸੀਂ ਮੈਨੂੰ ਹਜੇ ਤੱਕ ਆਪਣਾ ਸੁਆਮੀ ਕਬੂਲ ਹੀ ਨਹੀਂ ਕੀਤਾ, ਤੁਹਾਡੇ ਕੰਨ ਅਸੁੰਨਤੀ ਆ, ਤੁਸੀਂ ਮੇਰਾ ਵਚਨ ਸੁਣਨ ਦੇ ਵਿੱਚ ਮਗਨ ਨਹੀਂ, ਖੁਸ਼ ਨਹੀਂ ਆ, ਤੁਸੀਂ ਉਹਦੇ ਨਾਲ ਮਗਨ ਕਿਉਂ ਨਹੀਂ ਹੁੰਦੇ? ਤਾਂ ਅਗਰ ਹਜੇ ਤੱਕ ਅਸੀਂ ਉਸ ਪ੍ਰਭੂ ਨੂੰ ਆਪਣਾ ਸੁਆਮੀ ਕਰਕੇ, ਮੁਕਤੀ ਦਾਤਾ ਕਰਕੇ ਕਬੂਲ ਨਹੀਂ ਕੀਤਾ, ਤਾਂ ਪਰਮੇਸ਼ਰ ਦਾ ਵਚਨ ਸਾਡੇ ਨਾਲ ਕਿਸ ਪ੍ਰਕਾਰ ਗੱਲ ਕਰੂਗਾ? ਇਸ ਲਈ ਅੱਜ ਬਹੁਤ ਸਾਰੇ ਲੋਕ ਪ੍ਰਭੂ ਯੀਸ਼ੂ ਨੂੰ ਆਪਣਾ ਸੁਆਮੀ, ਆਪਣਾ ਪ੍ਰਭੂ ਕਰਕੇ ਕਬੂਲ ਤਾਂ ਨਹੀਂ ਕੀਤਾ, ਲੇਕਿਨ ਇਸ ਬਾਈਬਲ ਦੇ ਵਿੱਚੋਂ ਕੁਝ ਗੱਲਾਂ ਨੂੰ ਲੈ ਕੇ ਆਪਣੀ ਬੁੱਧ ਔਰ ਆਪਣੀ ਸਮਝ ਦੇ ਨਾਲ ਬੜੇ ਸਵਾਲ ਖੜੇ ਕਰ ਦਿੰਦੇ ਆ। ਲੇਕਿਨ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਆ, ਸਭ ਤੋਂ ਪਹਿਲਾਂ ਤੁਹਾਨੂੰ ਪ੍ਰਭੂ ਯੀਸ਼ੂ ਨੂੰ ਆਪਣਾ ਮੁਕਤੀ ਦਾਤਾ ਕਰਕੇ ਕਬੂਲ ਕਰਨਾ ਪਊਗਾ। ਇਹ ਕਬੂਲ ਕਰਨਾ ਪਊਗਾ ਕਿ ਤੂੰ ਮੇਰਾ ਸੁਆਮੀ ਆ, ਮੈਂ ਤੇਰੇ ਅਧੀਨ ਆ। ਤਦ ਇਸ ਵਚਨ ਦੀ ਸਹੀ ਸਮਝ ਤੁਹਾਨੂੰ ਆਊਗੀ, ਤਦ ਪਰਮੇਸ਼ਰ ਦਾ ਆਤਮਾ ਤੁਹਾਨੂੰ ਸਿਖਾਊਗਾ। ਇਸ ਲਈ ਜ਼ਰੂਰੀ ਆ ਕਿ ਪ੍ਰਭੂ ਨੂੰ ਆਪਣਾ ਪ੍ਰਭੂ ਅਤੇ ਸੁਆਮੀ ਕਰਕੇ ਕਬੂਲ ਕਰਨਾ, ਤਦ ਪਰਮੇਸ਼ਰ ਸਾਡੇ ਨਾਲ ਬੋਲਣਾ ਸ਼ੁਰੂ ਕਰ ਦਿੰਦਾ ਆ। ਇਸ ਲਈ ਪ੍ਰਭੂ ਦਾ ਦਾਸ ਪੌਲਸ ਕਹਿੰਦਾ, ਅਸੀਂ ਮਨੁੱਖਾਂ ਦੀ ਬੁੱਧ ਦੇ ਨਾਲ ਨਹੀਂ, ਬਲਕਿ ਆਤਮਾ ਦੀਆਂ ਸਿਖਾਈਆਂ ਹੋਈਆਂ ਗੱਲਾਂ ਦੇ ਅਨੁਸਾਰ ਲੋਕਾਂ ਨੂੰ ਬੋਲਦੇ ਹਾਂ। ਉਹਦੇ ਲਈ ਪਹਿਲਾ ਕੁਰਿੰਥੀਆਂ ਦੋ ਅਧਿਆਏ ਔਰ ਉਸ ਦਾ ਤੇਰਾਂ ਵਚਨ। ਪਹਿਲਾ ਕੁਰਿੰਥੀਆਂ ਦੋ ਅਧਿਆਏ ਔਰ ਉਸ ਦਾ ਤੇਰਾਂ ਵਚਨ।
ਅਸੀਂ ਇਹਨਾਂ ਗੱਲਾਂ ਨੂੰ ਮਾਨਸ ਗਿਆਨ ਦਿਆਂ ਦੱਸਿਆ ਹੋਇਆਂ ਸ਼ਬਦਾਂ ਨਾਲ ਨਹੀਂ,
ਅਸੀਂ ਇਹਨਾਂ ਗੱਲਾਂ ਨੂੰ ਮਨੁੱਖੀ ਬੁੱਧ ਦੇ ਮਨੁੱਖੀ ਬੁੱਧ ਸਮਝ ਅਨੁਸਾਰ ਨਹੀਂ,
ਸਗੋਂ ਆਤਮਾ ਦਿਆਂ ਦੱਸਿਆ ਹੋਇਆਂ ਸ਼ਬਦਾਂ ਨਾਲ,
ਸਗੋਂ ਜੋ ਆਤਮਾ ਸਾਨੂੰ ਦੱਸਦਾ ਆ ਉਹਦੇ ਦੁਆਰਾ, ਅਰਥਾਤ ਆਤਮਿਕ ਗੱਲਾਂ।
ਅਰਥਾਤ ਆਤਮਿਕ ਗੱਲਾਂ ਆਤਮਿਕ ਮਨੁੱਖਾਂ ਨੂੰ ਦੱਸਦੇ ਹਾਂ।
ਦੇਖੋ, ਪ੍ਰਭੂ ਦਾ ਦਾਸ ਕਹਿੰਦਾ ਜੋ ਆਤਮਾ ਸਾਨੂੰ ਸਿਖਾਉਂਦਾ ਆ, ਜੋ ਪ੍ਰਭੂ ਦਾ ਆਤਮਾ ਸਾਡੇ ਤੇ ਪ੍ਰਕਾਸ਼ਨ ਪਾਉਂਦਾ ਆ, ਅਸੀਂ ਉਹ ਗੱਲਾਂ, ਆਤਮਿਕ ਗੱਲਾਂ ਆਤਮਿਕ ਮਨੁੱਖਾਂ ਨੂੰ ਦੱਸਦੇ ਆ। ਅਸੀਂ ਇਹਦੇ ਵਿੱਚ ਮਿਲਾਵਟ ਨਹੀਂ ਕਰਦੇ। ਕਿਉਂ? ਕਿਉਂਕਿ ਪ੍ਰਭੂ ਦਾ ਆਤਮਾ ਜੋ ਸਿਖਾ ਰਿਹਾ ਸੀ ਉਵੇਂ ਹੀ ਸਿਖਾ ਰਹੇ ਆ। ਲੇਕਿਨ ਅੱਜ ਬਹੁਤ ਸਾਰੇ ਲੋਕ ਮਿਲਾਵਟ ਕਰਦੇ ਆ। ਉਹਦੇ ਲਈ ਪ੍ਰਭੂ ਦਾ ਦਾਸ ਕੀ ਲਿਖਦਾ ਆ? ਦੂਸਰਾ ਪਤਰਸ ਤਿੰਨ ਅਧਿਆਏ ਉਹਦਾ ਸੋਲਾਂ ਵਚਨ।
ਜਿਵੇਂ ਉਹਨਾਂ ਆਪਣੀਆਂ ਸਾਰੀਆਂ ਪੱਤਰੀਆਂ ਵਿੱਚ ਉਹਨਾਂ ਦੇ ਵਿਖੇ ਲਿਖਿਆ ਹੈ।
ਦੂਸਰਾ ਪਤਰਸ ਤਿੰਨ ਅਧਿਆਏ ਸੋਲਾਂ ਵਚਨ ਅਸੀਂ ਪੜ੍ਹ ਰਹੇ ਹਾਂ। ਹਾਂ
ਜਿਵੇਂ ਉਹਨਾਂ ਆਪਣੀਆਂ ਸਾਰੀਆਂ ਪੱਤਰੀਆਂ ਵਿੱਚ ਉਹਨਾਂ ਦੇ ਵਿਖੇ ਲਿਖਿਆ ਹੈ, ਅਤੇ ਉਹਨਾਂ ਵਿੱਚ ਕਈਆਂ ਗੱਲਾਂ ਦਾ ਸਮਝਣਾ ਔਖਾ ਹੈ,
ਹਾਂ ਉਹਨਾਂ ਦੇ ਵਿਖੇ ਲਿਖਿਆ ਆ, ਉਹਨਾਂ ਵਿੱਚ ਕਈਆਂ ਗੱਲਾਂ ਦਾ ਸਮਝਣਾ ਔਖਾ ਆ।
ਜਿਨ੍ਹਾਂ ਨੂੰ ਕੱਚ ਘਰੜ ਅਤੇ ਡੋਲਣ ਵਾਲੇ ਲੋਕ ਆਪਣੀ ਬਰਬਾਦੀ ਲਈ ਮਰੋੜਦੇ ਹਨ, ਜਿਵੇਂ ਉਹ ਹੋਰਨਾਂ ਲਿਖਤਾਂ ਨੂੰ ਵੀ ਕਰਦੇ ਹਨ।
ਹਾਂ ਹਾਂ ਦੇਖੋ, ਪ੍ਰਭੂ ਦੇ ਵਚਨ ਉਹਨਾਂ ਦੇ ਬਾਰੇ ਲਿਖਿਆ, ਉਹ ਤੋੜ ਮਰੋੜ ਕਰਕੇ ਪੇਸ਼ ਕਰਦੇ ਆ।
ਉਹ ਇਹਦੇ ਵਿੱਚੋਂ ਘਟਾਉਂਦੇ ਆ, ਵਧਾਉਂਦੇ ਆ, ਆਪਣੇ ਉਹਨਾਂ ਵਚਨਾਂ ਨੂੰ ਤੋੜ ਮਰੋੜ ਕੇ ਆਪਣੇ ਲਈ ਬਰਬਾਦੀ ਦਾ ਕਾਰਨ ਬਣਾ ਲੈਂਦੇ ਆ। ਲੇਕਿਨ ਪ੍ਰਭੂ ਦਾ ਦਾਸ ਪੌਲਸ ਉਧਰ ਕੀ ਕਹਿੰਦਾ ਹੈ? ਕਹਿੰਦਾ ਜਿਵੇਂ ਆਤਮਾ ਸਾਨੂੰ ਸਿਖਾਉਂਦਾ ਆ, ਅਸੀਂ ਆਤਮਾ 'ਚ ਭਰਪੂਰ ਹੋ ਕੇ ਆਤਮਿਕ ਗੱਲਾਂ ਆਤਮਿਕ ਲੋਕਾਂ ਨੂੰ ਦੱਸਦੇ ਆ। ਜ਼ਰੂਰੀ ਆ ਕਿ ਜਦੋਂ ਪ੍ਰਭੂ ਦਾ ਆਤਮਾ ਸਾਨੂੰ ਸਿਖਾਏਗਾ ਤਾਂ ਅਸੀਂ ਉਹਦੇ ਵਿੱਚ ਤੋੜ ਮਰੋੜ ਨਹੀਂ ਕਰਾਂਗੇ। ਪ੍ਰਭੂ ਦਾ ਆਤਮਾ ਜਦ ਸਾਡੇ ਉੱਪਰ ਕੰਟਰੋਲ ਕਰੂਗਾ, ਅਸੀਂ ਉਹਦੇ ਵਿੱਚ ਉਭਾਰੇ ਜਾ ਕੇ ਮਨੁੱਖ ਦੀਆਂ ਗੱਲਾਂ ਨਹੀਂ, ਮਨੁੱਖੀ ਬੁੱਧੀ ਨਹੀਂ, ਮਨੁੱਖੀ ਸਮਝ ਨਹੀਂ, ਬਲਕਿ ਜਿਵੇਂ ਪਰਮੇਸ਼ਰ ਦੇ ਆਤਮਾ ਨੇ ਇਸ ਵਚਨ ਨੂੰ ਲਿਖਿਆ ਉਵੇਂ ਹੀ ਲੋਕਾਂ ਨੂੰ ਸਿਖਾਵਾਂਗੇ ਔਰ ਸਭ ਤੋਂ ਪਹਿਲਾਂ ਖੁਦ ਸਿੱਖਾਂਗੇ। ਜਦੋਂ ਸਾਡਾ ਮਨ ਨਮਰ ਹੋਊਗਾ, ਅਸੀਂ ਬਾਲਕ ਦੇ ਸਮਾਨ ਹੋਵਾਂਗੇ, ਤਾਂ ਪ੍ਰਭੂ ਦਾ ਦਾਸ ਪੌਲਸ ਕਹਿੰਦਾ ਆ ਪ੍ਰਭੂ ਦੇ ਆਤਮਾ 'ਚ ਭਰਪੂਰ ਹੋ ਕੇ ਕਿ ਜੋ ਸਾਡੇ ਕੰਨਾਂ ਨੇ ਸੁਣਿਆ ਨਹੀਂ ਆ, ਜੋ ਸਾਡੇ ਅੱਖਾਂ ਨੇ ਦੇਖਿਆ ਨਹੀਂ ਆ, ਪਰਮੇਸ਼ਰ ਨੇ ਆਪਣੇ ਚਾਹਣ ਵਾਲਿਆਂ ਦੇ ਲਈ ਉਹ ਗੱਲਾਂ ਰੱਖੀਆਂ ਆ। ਪੜਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ ਪਹਿਲਾ ਕੁਰਿੰਥੀਆਂ ਦੋ ਅਧਿਆਏ ਉਸ ਦਾ ਨੌ ਔਰ ਦਸ ਵਚਨ। ਪਹਿਲਾ ਕੁਰਿੰਥੀਆਂ ਦੋ ਅਧਿਆਏ ਨੌ ਔਰ ਦਸ ਵਚਨ।
ਪਰੰਤੂ ਜਿਵੇਂ ਲਿਖਿਆ ਹੋਇਆ ਹੈ,
ਪਰੰਤੂ ਜਿਵੇਂ ਲਿਖਿਆ ਹੋਇਆ ਹੈ,
ਜਿਹੜੀਆਂ ਵਸਤਾਂ ਅੱਖੀਂ ਨਾ ਵੇਖੀਆਂ, ਨਾ ਕੰਨੀਂ ਸੁਣੀਆਂ, ਨਾ ਇਨਸਾਨ ਦੇ ਮਨ ਵਿੱਚ ਆਈਆਂ, ਜਿਹੜੀਆਂ ਵਸਤਾਂ ਪਰਮੇਸ਼ਵਰ ਨੇ ਆਪਣੇ ਪ੍ਰੇਮੀਆਂ ਲਈ ਤਿਆਰ ਕੀਤੀਆਂ, ਉਹਨਾਂ ਨੂੰ ਪਰਮੇਸ਼ਵਰ ਨੇ ਆਤਮਾ ਦੇ ਦੁਆਰਾ
ਹੂੰ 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 ਹਾਂ ਉਹਨਾਂ ਨੂੰ ਪਰਮੇਸ਼ਰ ਨੇ ਆਤਮਾ ਦੇ ਦੁਆਰਾ ਸਾਡੇ ਉੱਤੇ ਪ੍ਰਗਟ ਕੀਤਾ।
ਸਾਡੇ ਉੱਤੇ ਪ੍ਰਗਟ ਕੀਤਾ।
ਹਾਲੇਲੂਇਆ। ਪਰਮੇਸ਼ਰ ਦਾ ਆਤਮਾ ਉਹਨਾਂ ਗੱਲਾਂ ਨੂੰ ਜਦੋਂ ਪ੍ਰਗਟ ਕਰਦਾ ਆ, ਉਹ ਗੱਲਾਂ ਸਾਡੇ ਕੰਨਾਂ ਨੇ ਸੁਣੀਆਂ ਨਹੀਂ, ਉਹ ਦੇਖਿਆ ਨਹੀਂ, ਜਦੋਂ ਪਰਮੇਸ਼ਰ ਦਾ ਆਤਮਾ ਸਾਨੂੰ ਸਿਖਾਉਣਾ ਸ਼ੁਰੂ ਕਰ ਦਿੰਦਾ ਆ। ਇਸ ਲਈ ਜ਼ਰੂਰੀ ਆ ਕਿ ਪਰਮੇਸ਼ਰ ਦੇ ਵਚਨ ਨੂੰ ਸਿੱਖਣ ਦੇ ਲਈ ਆਪਣੀ ਸਮਝ ਦਾ, ਆਪਣੀ ਬੁੱਧ ਦਾ ਅਸੀਂ ਸਹਾਰਾ ਨਾ ਲਈਏ, ਬਲਕਿ ਜਿਸ ਆਤਮਾ ਦੇ ਦੁਆਰਾ ਇਹ ਪਵਿੱਤਰ ਵਚਨ ਲਿਖਿਆ ਗਿਆ ਆ, ਅਸੀਂ ਪਰਮੇਸ਼ਰ ਦੇ ਕਦਮਾਂ 'ਚ ਬੈਠੀਏ, ਪ੍ਰਭੂ ਦੇ ਵਚਨਾਂ ਨੂੰ ਖੋਲ ਕੇ ਗੋਡੇ ਟੇਕ ਕੇ ਬੈਠੀਏ, ਹੇ ਪਰਮੇਸ਼ਰ ਤੇਰਾ ਆਤਮਾ ਮੈਨੂੰ ਸਿਖਾਏ, ਪ੍ਰਭੂ ਤੇਰੇ ਵਚਨ ਦਾ ਪ੍ਰਕਾਸ਼ਨ ਤੇਰਾ ਆਤਮਾ ਮੈਨੂੰ ਦੇਵੇ, ਤਦ ਹੀ ਇੱਕ ਵਿਅਕਤੀ ਸਹੀ ਵਚਨਾਂ ਨੂੰ ਸਿੱਖ ਸਕਦਾ ਆ। ਸੋ ਅਗਰ ਅਸੀਂ ਪ੍ਰਭੂ ਦੇ ਕਦਮਾਂ 'ਚ ਬੈਠਾਂਗੇ ਤਦ ਹੀ ਪ੍ਰਭੂ ਦਾ ਆਤਮਾ ਸਾਨੂੰ ਸਿਖਾਏਗਾ। ਇਸ ਲਈ ਅਸੀਂ ਲਗਾਤਾਰ ਪ੍ਰਭੂ ਦੇ ਵਚਨ ਦੇ ਵਿੱਚੋਂ ਸਹੀ ਸਿੱਖਿਆ ਨੂੰ ਸਿੱਖ ਰਹੇ ਹਾਂ, ਬੜੀ ਬਰੀਕੀ ਦੇ ਨਾਲ ਦੇਖ ਰਹੇ ਹਾਂ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਲੱਗ-ਅਲੱਗ ਗਲਤ ਸਿੱਖਿਆਵਾਂ ਸਾਹਮਣੇ ਆ ਰਹੀਆਂ ਆ, ਉਹਨਾਂ ਦਾ ਸਾਹਮਣਾ ਕਰ ਸਕੀਏ ਔਰ ਖਰੇ ਉਪਦੇਸ਼ ਨੂੰ ਸਾਹਮਣੇ ਲੈ ਕੇ ਆ ਸਕੀਏ। ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਆਈਏ ਅਸੀਂ ਪ੍ਰਾਰਥਨਾ ਕਰਾਂਗੇ। ਪ੍ਰਭੂ ਜੀ, ਤੁਹਾਡੇ ਪਵਿੱਤਰ ਵਚਨਾਂ ਦੇ ਲਈ ਧੰਨਵਾਦ। ਇੱਕ ਵਾਰ ਫਿਰ ਤੁਸੀਂ ਸਾਨੂੰ ਆਪਣੇ ਕਦਮਾਂ 'ਚ ਬਿਠਾਇਆ, ਤੁਹਾਡੇ ਪਵਿੱਤਰ ਵਚਨ ਸਿੱਖੇ ਔਰ ਸੱਚਮੁੱਚ ਇਹਨਾਂ ਨੂੰ ਸਿੱਖਣ ਦੇ ਲਈ ਪ੍ਰਭੂ ਅਸੀਂ ਅੱਜ ਤੁਹਾਡੇ ਵਚਨ 'ਚੋਂ ਦੇਖਿਆ, ਅਸੀਂ ਆਪਣੀ ਸਮਝ, ਆਪਣੀ ਬੁੱਧ ਦਾ ਸਹਾਰਾ ਨਾ ਲਈਏ। ਤੁਹਾਡੇ ਵਚਨ 'ਚ ਲਿਖਿਆ, ਤੂੰ ਆਪਣੀ ਸਮਝ ਦਾ, ਆਪਣੀ ਬੁੱਧ ਦਾ ਸਹਾਰਾ ਨਾ ਲੈ, ਸੰਪੂਰਨ ਮਨ ਤੋਂ ਯਹੋਵਾ ਦੇ ਉੱਤੇ ਭਰੋਸਾ ਰੱਖ। ਪ੍ਰਭੂ ਪੂਰਾ ਭਰੋਸਾ ਤੁਹਾਡੇ ਤੇ ਕਰਦੇ ਹੋਏ ਤੁਹਾਡਾ ਆਤਮਾ ਸਾਨੂੰ ਸਿਖਾਏ, ਜੋ ਉਹਦੇ ਵਿੱਚ ਪ੍ਰਕਾਸ਼ਨ ਉਹਨੂੰ ਖੋਲ ਕੇ ਦੇਵੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਹੀ ਵਚਨ ਦੀ ਸਿੱਖਿਆ ਨੂੰ ਲੈ ਕੇ ਅੱਗੇ ਵਧ ਸਕੀਏ। ਅੱਜ ਦਾ ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ, ਆਮੀਨ।